ਅਸੀਂ ਕਿੱਥੇ ਤੱਕ ਲੜੀ ਜਾਈਏ ਹੁਣ ਮਾਰਡਰ ਤੇ ਆ ਗਿਆ ਵਾਏ ਕੀ ਕਰ ਸਰਬਜੀਤ ਸਿੰਘ ਨੂੰ ਮਾਰ ਦਿੱਤਾ ਉਹਦਾ ਐਕਸੀਡੈਂਟ ਬਣਾਤਾ ਇਹਨਾਂ ਦੇ ਕੋਲ ਸੱਤੀ ਕੇ ਆ ਕਿਹਨਾਂ ਸੇ ਇਹਦੇ ਬਾਰੇ ਵੀ ਦੱਸੋ ਨਾ ਸਰ 13 ਬੰਦਿਆਂ ਵੱਲੋਂ ਇਸ ਗੀਰੋ ਦੇ ਉੱਤੇ ਪਰਚੇ ਦਰਜ ਹੋਏ ਸੀ ਉਦੀ ਘਟ ਤੋਂ ਘਟ 10 ਕਰੋੜ ਦੀ ਕੋਠੀ ਸੀ ਸਰਾਬਨਗਰ ਦੇ ਵਿੱਚ ਇੱਕ ਕਮਲਜੀਤ ਸਿੰਘ ਸਿੰਧੂ ਹੈ ਉਹ ਵੀ ਐਰਐਸ ਨਗਰ ਉਹਦੀ ਕੋਠੀ ਕਰੋੜਾਂ ਦੀ ਹੈ ਬਿੱਲਾ ਜੁਵਲਰਸ ਵਾਲੇ ਉਹਨਾਂ ਦੀ ਕੋਠੀ ਕਰੋੜਾਂ ਇੱਕ ਕੋਠੀ ਦਾ ਤੋੜੇ ਵਾਲਾ ਸੀ ਮੈਨੂੰ ਇਹ ਤਾਂ ਮਾਰਨ ਨੂੰ ਦੋੜਦੇ ਆ ਕਿ ਇਹ ਅੱਗੇ ਤੋਂ ਅੱਗੇ ਲਾਫੁਲੀ ਲੜ ਰਹੀ ਆ ਹੁਣ ਇਹਦੇ ਸਾਹਮਣੇ શું ਹੋਇਆ ਇਹਨਾਂ ਨੂੰ ਕਿਉਂ ਤਕਲੀਫ ਹੋਈ ਮੈਨੂੰ ਕਿਉਂ ਮਾਰ ਰਾਂ ਜੀ ਮੈਂ ਹਾਈ ਕੋਰਟ ਜਾਊਂਗੀ ਮੈਂ ਵਕੀਲ ਦੇ ਨਾਲ ਜਾਊਂਗੀ ਮੈਂ ਤਾਂ ਕਦੀ ਕੋਈ ਗਲਤ ਕੀਤਾ ਹੀ ਨਹੀਂ ਜਾਂ ਸਾਬਤ ਕਰ ਨੇ ਇਹ ਮੈਂ ਕੁਝ ਗਲਤ ਕੀਤਾ ਨਹੀਂ ਅੱਜ ਜਿਹੜੇ ਗੁੰਡਾ ਅੰਸਰ ਹੈ ਹੋਰਾਂ ਤੋਂ ਡਰ ਨਹੀਂ ਹੈ ਜਿੰਨਾ ਪੰਜਾਬ ਪੁਲਿਸ ਤੋਂ ਡਰ ਹੈ ਵੀ ਕੋਈ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰ ਰਹੇ ਕੋਈ ਝੂਠਾ ਕੇਸਣਾ ਪਾਦਾ ਕੋਈ ਕਿਸੇ ਤਰ੍ਹਾਂ ਪਾਦਾ ਘਰ ਤੋਂ ਚੱਕੇ ਬੰਦੇ ਸਾਡੇ ਕੋਲ ਇਹ ধারণা ਪਈਆਂ ਘਰ ਤੋਂ ਚੱਕ ਕੇ ਲਿਆਂਦੇ ਘਰ ਤੋਂ ਬਲਾ ਕੇ ਲਿਆਂਦੇ ਰਾਤ ਨੂੰ ਕਿਸ ਪਾਸੇ ਵੀ ਫਲਾਣੀ ਜਗ੍ਹਾ ਇਹ ਚਿੱਟਾ ਵਿੱਚ ਦੇ ਫੜੇ ਜੀ ਫਲਾਣਾ ਕਰਦੇ ਫਿਰਦੇ ਆ ਜਿਹੜੇ ਅਸਲ ਸਮਗਲਰ ਨੇ ਨਸ਼ੇ ਦੇ ਸੰਬੰਧ ਚੀਜ਼ਾ ਉਹ ਦੇਖੋ ਕਬਜ਼ਾ ਕਰਨ ਉਹ ਸਾਰੇ ਬੰਦੇ ਦੇ ਲਿੰਕਾਂਗੇ ਇੱਕ ਚੈੱਕ ਦੁਆਰਾ ਰਿਸ਼ਵਤ ਲੰਦੀ ਹੈ ਪੁਲਿਸ ਜਦੋਂ ਚੈੱਕ ਦੁਆਰਾ ਰਿਸ਼ਵਤ ਲੰਦੀ ਹੈ ਸਾਡੇ ਕੋਲ ਉਹ ਚੈੱਕ ਪੇ ਰਿਕਾਰਡ ਪਿਆਗਾ ਉਹਨਾਂ ਸਾਰਿਆਂ ਦੀ ਤਰੱਕੀਆਂ ਹੋਈਆਂ ਨਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ ਇਹ ਕਿ ਚੈੱਕ ਦੁਆਰਾ ਰਿਸ਼ਵਤ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੋਕਾਂ ਨੂੰ ਮਿਦਾਂ ਸੀ ਹੁਣ ਭਗਵੰਤ ਮਾਨ ਕੀ ਕਰੇ ਤਾਂ ਕਿ ਲੋਕਾਂ ਦੇ ਅਮੀਦਾਂ ਤੇ ਖਰੇ ਉੱਤਰ ਸਕਣ ਉਹ ਪਹਿਲਾਂ ਜਿਹੜੀ ਸਟੇਜਾਂ ਤੇ ਗੱਲਾਂ ਕੁਝ ਹੋਰਤੀਆਂ ਭਗਵੰਤ ਮਾਨ ਦੀਆਂ ਜਦੋਂ ਕਮੇਡੀ ਕਰਦੇ ਸੀ ਜਦੋਂ ਮੁੱਖ ਮੰਤਰੀ ਦੀ ਸੀਟ ਤੇ ਬੈਠ ਜਾਂਦਾ ਉਹ ਪਹਿਲੇ ਵਾਲੇ ਮੁੱਖ ਮੰਤਰੀਆਂ ਨਾਲ ਇਹ ਰਵਈਆ ਹੋ ਗਿਆ ਜਿਵੇਂ ਪਹਿਲਾਂ ਵਾਲੇ ਮੁੱਖ ਮੰਤਰੀ ਕਰਦੇ ਸੀ ਇਹ ਜਦੋਂ ਕਮੇਡੀ ਕਰਦੇ ਸੀ ਜਦੋਂ ਉਸ ਤੋਂ ਬਾਅਦ ਮੈਂ ਚੱਲੀਆਂ ਮੈਂ ਡੀਜੀਪੀ ਸਾਹਿਬ ਨੂੰ ਲੈਟਰ ਲਿਖੀ ਆ ਵੀ ਤੂੰ ਸਾਹਮਣੇ ਸੱਦਲਾ ਅਗਰ ਮੇਰਾ ਕੋਈ ਫਾਲਟ ਹੈ ਚੋਰੀ ਨਹੀਂ ਕਿਉਂ ਕੁਝ ਵੀ ਲਿਖ ਦੇਣ ਔਰ ਤੁਸੀਂ ਉਹ ਚੱਕ ਲੋ ਏਦਾਂ ਚੋਰੀ ਨਹੀਂ ਲਿਖਣ ਦੇਣਾ ਫੇਸ ਟੂ ਫੇਸ ਸੱਦਲਾ ਮੇਰਾ ਫੈਸਲਾ ਕਰ ਮੈਂ ਆਪਣੇ ਘਰ ਨੂੰ ਜਾਂ ਮੈਂ ਸਰੀ 21 ਸਾਲ ਬਹੁਤ ਜ਼ਿਆਦਾ ਹੁੰਦੇ ਔਰ ਜਿੰਨੇ ਮੈਂ ਟੌਰਚਰ ਕਰਤੇ ਆ ਦੇਖੋ ਸ਼ਰਮ ਦਿਖ ਰਿਹਾ ਕਿ ਇਹ ਬੰਦਾ ਪਾਠੀ ਚੁੱਕ ਰਿਹਾ ਹੈ ਉਹ ਕਹਿੰਦੇ ਜੀ ਨਹੀਂ ਇਹ ਨਹੀਂ ਉਹ ਤਾਂ ਹੋਰ ਸੀ ਹੋਰ ਕੌਣ ਸੀਗਾ ਜੀ ਕੋਈ ਵੀ ਨਹੀਂ ਸੀ ਇਹਨੇ ਮੇਰਾ ਘਰ ਲੁੱਟਿਆ ਇਨੇ ਮੇਰੇ ਸ਼ਰੇ ਆਮ ਸਰ ਰਸਤੇ ਚ ਰੋਕ ਕੇ ਮੇਰੇ ਗਨੇ ਕੈਚ ਮੋਬਾਈਲ ਸਭ ਕੁਝ ਕੋਇਆ ਇਹਦੇ ਤੇ ਪਰਚਾ ਵੀ ਹੋਇਆ ਇਹਨੂੰ ਜੇਲ ਕਾਤੇ ਨਹੀਂ ਭੇਜਿਆ ਇਹਨੂੰ ਡੀਐਸਪੀ ਬਣਾਤਾ ਤਰਕੀ ਇੱਕ ਸਾਲ ਤੋ ਇੱਥੇ ਰਹਿਣਾ ਲੱਗਦਾ ਨਹੀਂ ਸਰ ਮੈਂ ਜਾਣੀ ਆ ਫਿਰ ਨਾ ਜਗਿੰਦਰ ਕੋਰ ਸੰਧੂ ਹੈ ਵੈਸੇ ਅੱਜ ਤੱਕ মিডিਆ ਦੇ ਸਿਰ ਤੇ ਹੀ ਮੇਰੀ ਜ਼ਿੰਦਗੀ ਚੱਲੀ ਆ ਜਦ ਵੀ ਮੈਨੂੰ ਤਕਲੀਫ ਆਈ ਆ ਇੱਕ মিডিਆ ਆ ਜਿਹਨੇ ਮੈਨੂੰ ਪ੍ਰੋਟेक्ट ਕੀਤਾ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿੰਨੇ ਸੀਪੀ ਅੱਜ ਤੱਕ ਆਏ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਹਨੂੰ ਬਚਾਇਆ ਜਾਵੇ ਇਹਨੂੰ ਇਨਸਾਫ ਦਿੱਤਾ ਜਾਵੇ ਇੱਥੇ ਬੜੀਆਂ ਇਨਕੁਹਾਲੀਆਂ ਹੋਈਆਂ ਜੀ ਐ ਮਕਦੋਸ਼ੀ ਅੱਧੇ ਕੁਝ ਮੇਰੇ ਘਰ ਦੇ ਵਿੱਚ ਕਬਜ਼ਾ ਕਰ ਰਿਹਾ ਘਰ ਦੇ ਵਿੱਚੋਂ ਪਾਠੀ ਚੁੱਕ ਰਿਹਾ ਔਰ ਔਰ ਆ ਦੇਖੋ ਗੁੰਡਿਆਂ ਨੂੰ ਬਾੜ ਰਿਆ ਇਹ ਮੇਰੇ ਘਰ ਦੀ ਤੀਜੀ ਮੰਜ਼ਲ ਦੇ ਉੱਤੇ ਬਾੜ ਰਿਆ ਇਹਦੀਆਂ ਇਨਕੁਆਰੀਆਂ ਕਰਾਪਟ ਪੁਲਿਸ ਵਾਲੇ ਜਿਹੜੇ ਕਰਦੇ ਨੇ ਕਿ ਮੈਂ ਝੂਠ ਬੋਲ ਰਹੀ ਹਾਂ ਰਜੇਸ਼ ਕੁਮਾਰ ਦਾ ਤਾਂ ਦੇ ਚਾਲੂ ਕੀ ਕੋਈ ਨਹੀਂ ਇਹ ਹੁਣੇ ਐਲਜੀਪੀ ਕ੍ਰਾਈਮ ਦਿਓ ਆਰਟੀਆਈ ਦੇ ਵਿੱਚ ਫੋਟੋਸ ਨਿਕਲੀਆਂ ਇਹ ਸਾਨੂੰ ਪਤਾ ਸੀ ਕਿ ਇਹ ਹੀ ਬੰਦਾ ਆ ਜਿਹੜਾ ਸਰਕਾਰਾਂ ਤੇ ਕਬਜ਼ੇ ਕਰਾ ਰਿਆ ਜਿਹੜਾ ਇਹ ਮਾਫੀਆ ਆਪਣੇ ਆਪ ਨੂੰ ਮਾਫੀਆ ਕਹਿੰਦੇ ਆ ਜੀ ਸਾਨੂੰ ਤਾਂ ਪੰਜਾਬ ਦੇ ਵਿੱਚ ਪਤਾ ਨਹੀਂ ਮਾਫੀਆ ਹੈ ਕਿੱਥੇ ਅਫਸਰ ਜਦੋਂ ਚੰਗੇ ਆਉਂਦੇ ਆ ਉਹ ਕਹਿੰਦੇ ਜੀ ਸਾਨੂੰ ਉੱਤੋਂ ਪ੍ਰੈਸ਼ਰ ਪਿਆ ਆ ਸਾਨੂੰ ਹੁਣ ਕੀ ਪਤਾ ਸਰ ਉੱਤੋਂ ਦਾ ਅਸੀਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹਦੇ ਅੰਡਰ ਚੱਲਦੇ ਆਂ ਮੇਰੇ ਤੇ ਪਰਚੇ ਪਾਏ ਜੇਲ੍ਹ ਚ ਬੰਦ ਕਰੋ ਮੁਕਸ਼ਦ ਸਭ ਚੱਕ ਕੇ ਲੈ ਜਾਓ ਜਗਾਦਰੀ ਲੈ ਜਾਓ ਮੇਰੇ ਤੇ ਕੋਈ ਐਸਾ ਤਸ਼ੱਦਦ ਜਿਹੜਾ ਨਹੀਂ ਹੋਇਆ ਲੇਕਿਨ ਮੈਂ ਉਹਨੂੰ ਲੋਫਲੀ ਫੇਸ ਕੀਤਾ ਲੋਫਲੀ ਫੇਸ ਕਰਕੇ ਆਪਣੇ ਕੇਸ ਜਿਹੜੇ ਉਹ ਜਿੱਤੇ ਜਿੱਤ ਕੇ ਹੁਣ ਇਹਨਾਂ ਦੇ ਉੱਤੇ 11 ਕਰੋੜ ਦੀ ਡੈਫਰਮੇਸ਼ਨ ਕੇਸ ਜਿਹੜੇ ਉਹ ਕੋਰਟ ਦੇ ਵਿੱਚ ਚਲੇ ਗਏ ਹੁਣ ਜਦੋਂ ਇਸ ਬੰਦੇ ਦਾ ਸਮਨ ਇਸ਼ੂ ਹੋਇਆ ਇਹਨੂੰ ਸਮਨ ਗਿਆ ਚਲੋ ਰਿਫਿਊਜ਼ ਹੋ ਗਿਆ ਕਿੰਨੇ ਇੱਥੇ ਨਹੀਂ ਹੈਗਾ ਇਹ ਐਡੀਐਸਪੀ ਹੁਣ ਇਹਨੂੰ ਦੁਬਾਰਾ ਫਿਰ ਤੋਂ ਕੋਰਟ ਕੋਰਟ ਜਿਹੜੀ ਹੈਗੀ ਉਹ ਲਾਅ ਹੈ ਮੈਂ ਨਹੀਂ ਆ ਕੋਰਟ ਸਮਨਿੰਗ ਕਰ ਰਹੀ ਹੈ ਹੋਣੇ ਇਹਨਾਂ ਨੂੰ ਇਹ ਚਗਲੀ ਹੋ ਰਹੀ ਆ ਵੀ ਇਹਦਾ ਹੀ ਮਰਡਰ ਕਰੋ ਕਿਉਂਕਿ ਨਾ ਡੀਐਸਪੀ ਮੋਹਨ ਲਾਲ ਬਚ ਸਕਦਾ ਨਾ ਰਜੇਸ਼ ਕੁਮਾਰ ਬਚ ਸਕਦਾ ਜਾਂ ਜਿੰਨੇ ਵੀ ਕੋਰਪਟ ਬੰਦੇ ਇੱਥੇ ਇਕੱਠੇ ਹੋਏ ਹੋ ਜਿਨ੍ਹਾਂ ਨੇ ਲੁੱਟਿਆ ਵੀ ਇਹ ਨਹੀਂ ਬਚ ਸਕਦੇ ਸਰ ਮਰਡਰ ਕਰਨਾ ਇਸ ਡੈਮੋਕਰੈਟਿਕ ਕੰਟਰੀ ਦੇ ਵਿੱਚ ਕਿਹੜਾ ਲਾਅ ਹੈ ਹਾਂ ਮੇਰੇ ਨਾਲ ਦਾ ਇੱਕ ਬੰਦਾ ਆਪਣੇ ਹੱਕਾਂ ਲਈ ਲੜਦਾ ਉਹਦਾ ਮਰਡਰ ਹੋਇਆ ਤੇ ਚੰ ਟੁਕੜੇ ਹੋ ਗਏ ਉਸ ਤੋਂ ਬਾਅਦ ਮੈਂ ਰਹਿ ਗਈ ਅਸੀਂ 37 ਬੰਦੇ ਆਈਜੀ ਹਰਦੀਪ ਸਿੰਘ ਤੇ ਲੋਕ ਦੇ ਪੇਸ਼ ਹੋਏ ਸੀ ਜਦੋਂ ਉਹਨਾਂ ਨੇ ਇਸ ਗਿਰੋਹ ਦੇ ਉੱਤੇ ਪਰਚੇ ਦਰਜ ਕੀਤੇ ਉਹਦੇ ਪਰਚੇ ਇਹਨਾਂ ਨੇ ਇੱਕ ਫੇਕ ਇਨਕੁਆਰੀ ਬਣਾ ਕੇ ਉਹ ਕੈਨਸਲ ਕਰ ਕਿਉਂ ਜੀ ਵਾਈ ਲੁਧਿਆਣਾ ਪੁਲਿਸ ਨੇ ਐਡਾ ਬੰਡਲ ਇਨਕੁਆਰੀ ਦਾ ਬਣਾਇਆ ਔਰ ਇਹਨਾਂ ਨੂੰ ਦਿੱਤਾ ਵੀ ਨਾ ਉਹ ਜਨਾਨੀ ਹੈ ਨਾ ਉਹਦਾ ਕੋਈ ਐਡਰੈਸ ਆ ਤੁਸੀਂ ਇਨਕੁਆਰੀ ਕਿੱਦਾਂ ਕਰ ਲਈ ਲੁਧਿਆਣਾ ਪੁਲਿਸ ਨੇ ਉਹਨਾਂ ਨੂੰ ਉਹ ਜਿਹੜੀ ਜਿਹੜੇ ਉਹਨਾਂ ਨੇ ਇਨਕੁਆਇਰੀਜ਼ ਕੀਤੀਆਂ ਉਹਦੀਆਂ ਜਿਹੜੀਆਂ ਐਫ ਆਈ ਆਰਸ ਦਰਜ ਹੋਈਆਂ ਕਾਪੀਆਂ ਵੀ ਨਹੀਂ ਦਿੱਤੀਆਂ ਲੇਕਿਨ ਇੰਨੀ ਜ਼ਿਆਦਾ ਇਹ ਜੋ ਲੋਕ ਡਿਕਟੇਟਰਸ਼ਿਪ ਬਣਾ ਕੇ ਬੈਠੇ ਆ ਹੁਣ ਵੀ ਮੈਂ ਡੀਜੀਪੀ ਸਾਹਿਬ ਨੂੰ ਮਿਲ ਕੇ ਆਈਆਂ ਕਹਿੰਦੇ ਫਾਈਲ ਪੁੱਟ ਅਪ ਕਰੋ ਔਟ ਨੌਨਸੈਂਸ ਵੀ ਇਹਨਾਂ ਕਲੀਅਰ ਜਿਹੜਾ ਕੇਸ ਹੋ ਚੁੱਕਾ ਮਰਡਰ ਦੇ ਆ ਗਏ ਹੋ ਤੁਸੀਂ ਐਸਐਚਓ ਪੇ ਦਿੱਤੀ ਵੀ ਤੂੰ ਕੋਹ ਰੋਣ ਚੱਕ ਲਿਆ ਉਹਨੂੰ ਆਪਾਂ ਉਧਰ ਲਿਜਾ ਕੇ ਕਿਤੇ ਮਾਰ ਦਵਾਂਗੇ ਮੈਂ ਇੰਡੀਆ ਕੱਲੀ ਆ ਕੱਲੀ ਹੋਣ ਦਾ ਮਤਲਬ ਇਹ ਨਹੀਂ ਆ ਕਿ ਪ੍ਰਸ਼ਾਸਨ ਹੈ ਨਹੀਂ ਆਮ ਅੰਡਰ ਲਾਅ ਐਂਡ ਆਰਡਰ ਮੈਂ ਕਿਸੇ ਨੂੰ ਕੁਝ ਕਹਾ ਮੈਂ ਬਾਹਰ ਜਾਵਾਂ ਮੈਂ ਦੈਨ ਆਮ ਰੋਂਗ ਮੈਂ ਆਪਣੇ ਘਰ ਦੇ ਅੰਦਰ ਆ ਐਸਐਚਓ ਆਈ ਮੇ ਰਿਸਪੈਕਟ ਕੀਤੀ ਉਸਾ ਸਿੱਧੀ ਮੇਰੇ ਬੈਡਰੂਮ ਚ ਚਾਵੜੀ ਜਦੋਂ ਮੈਂ ਮਨਾਂ ਕੀਤਾ ਗੰਦੀ ਜੀ ਤੁਸੀਂ ਐ ਕਰੋ ਤੁਸੀਂ ਚਲੋ ਮੈਂ ਕਹਿੰਦੀ ਮੈਂ ਮੈਂ ਨਹੀਂ ਇਦਾਂ ਜਾਂਦੀ ਹੁੰਦੀ ਚਲੋ ਜਦ ਮੀਡੀਆ ਆਇਆ ਮੈਂ ਮੀਡੀਆ ਨੂੰ ਕਾਲ ਕਰਤੀ ਮੈਨੂੰ ਇਹਨਾਂ ਤੇ ਸ਼ੱਕ ਪੈ ਗਿਆ ਕੁਝ ਗਲਤ ਹੋ ਰਿਹਾ ਜੋ ਮੀਡੀਆ ਆਇਆ ਪੱਜ ਗਿਆ ਇੱਕ ਐਸਪੀ ਲਿਖਦਾ ਕਹਿੰਦਾ ਉਹ ਇਨਕੁਆਰੀ ਕਰਨ ਗਈ ਸੀ ਸਨ ਜਿਹੜਾ ਇਨਕੁਆਰੀ ਕਰਦੇ ਹੁੰਦਾ ਹਾਂ ਉਹਦੀ ਗੱਲ ਜਦੋਂ ਇਨਸਪੈਕਟਰ ਦੀ ਲੇਡੀ ਆਈ ਉਹਦੀ ਗੱਲ ਕਰਦੀ ਹਾਂਜੀ ਹਾਂਜੀ ਉਹਦੀ ਗੱਲ ਕਰਦੀ ਹੈ ਹਾਂਜੀ ਕਿੰਨਾ ਟਾਈਮ ਹੋ ਗਿਆ ਇਹ ਸੀ ਨੂੰ ਥੋੜੇ ਦਿਨ ਹੀ ਹੋਇਆ ਜਿੱਦਨ ਉਹਨੇ ਇਹ ਹਰਕਤ ਕੀਤੀ ਆ ਉਦੋਂ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ ਬਟ ਨੌਨਸੈਂਸ ਹੀ ਕੀ ਸਾਲ ਦੇ ਸਾਰੇ ਇਹਨਾਂ ਦੇ ਪਰਚੇ ਪਰਚੇ ਚੱਲੀ ਜਾਂਦੇ ਪਰਚੇ ਕਿਸ ਕੀ ਬਹਾਨਾ ਬਣਾਇਆ ਕੀ ਗੱਲ ਹੈ ਪਰਚੇ ਤਾਂ ਇਹਨਾਂ ਨੂੰ ਪਤਾ ਹੁੰਦਾ ਐ ਪਈ ਐ ਨਹੀਂ ਮਿਲੀ ਤੁਹਾਡੇ ਮਕਾਨ ਤੇ ਹੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਤੁਹਾਡੇ ਮਕਾਨ ਤੇ ਹੀ ਕਬਜ਼ਾ ਕਰਨ ਦੀ ਕਿਉਂ ਕਰ ਲਿਓ ਜੀ ਸਾਰੇ ਕੁਝ ਮੈਂ ਗੱਲ ਹੀ ਨਹੀਂ ਆ ਜੀ ਲੁਧਿਆਣਾ ਦੇ ਵਿੱਚ ਉਸਰੇ 37 ਬੰਦੇ ਸੀ ਜਿਨ੍ਹਾਂ ਦੇ ਘਰ ਦੇ ਪਲਾਟਾਂ ਤੇ ਕਬਜ਼ਾ ਕੀਤਾ ਸੀ ਜਦੋਂ ਮੈਂ ਆਈ ਮੈਂ ਇਸ਼ੂ ਨਾਟ ਮੈਟ ਨਹੀਂ ਕੀਤਾ ਮੈਂ ਕਹਿੰਦੀ ਅਸੀਂ ਲਾਅ ਐਂਡ ਆਰਡਰ ਚ ਹੈਗੇ ਆ ਏਦਾਂ ਸਾਡੇ ਘਰਾਂ ਚ ਗੁੰਡੇ ਬਾੜ ਕੇ ਸਾਨੂੰ ਘਰਾਂ ਤੋਂ ਬਾਹਰ ਨਹੀਂ ਕੱਢ ਸਕਦੇ ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਕੀ ਕਹਿਣਾ ਚਾਹੁੰਦੇ ਹੋ ਸਰ ਮੈਂ ਇਹ ਕਹਿਣਾ ਚਾਹੁੰਨੀ ਆ ਮੈਨੂੰ ਮਾਰਨ ਦੀ ਧਮਕੀ ਦਿੱਤੂਕ ਵੰਦੀ ਆ ਆ ਮ ਅੰਡਰ ਲਾਅ ਐਂਡ ਆਰਡਰ ਡੀਜੀਪੀ ਸੀਐਮ ਸਾਹਿਬ ਦੀ ਆ ਗਈ ਹੈ ਮੇਲ ਕਿ ਉਹਨਾਂ ਨੂੰ ਇਹ ਮੇਲ ਮਿਲ ਗਈ ਹੈ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ ਅਗਰ ਮੇਰੇ ਨਾਲ ਦਿੱਕਤ ਹੁੰਦੀ ਹੈ ਮੈਂ ਕੋਰਟ ਚ ਜਾਨੀ ਆ ਮੈਂ ਹਾਈ ਕੋਰਟ ਜਾਉਂਗੀ ਮੇਰੀ ਹਾਈ ਕੋਰਟ ਤੋਂ ਬਲੈਂਕਟ ਬੇਲ ਹੋਈ ਇਹ ਥਾਣੇਦਾਰ ਆ ਜਿਹੜਾ ਹੈ ਇਹਨੇ ਪਾੜ ਕੇ ਛੁੱਟ ਦਿੱਤੀ ਕਹਿੰਦਾ ਅਸੀਂ ਨਹੀਂ ਹਾਈ ਕੋਰਟ ਨੂੰ ਮੰਨਦੇ ਵੀ ਸਰ ਅਸੀਂ ਕਿੱਥੇ ਜਾਵਾਂਗੇ ਸਾਨੂੰ ਵੀ ਦੱਸੋ ਮੈਂ ਤਾਂ ਆਪਣੇ ਘਰ ਆ ਰਾਂ ਮੇਰੇ ਬੱਚੇ ਮੇਰੀ ਇੰਤਜ਼ਾਰ ਕਰਦੇ ਆ ਉਸ ਤੋਂ ਬਾਅਦ ਸਰ ਮੈਂ ਢਾਲੀਵਾਲ ਸਾਹਿਬ ਨੂੰ ਮਿਲੀ ਜਿਹੜੇ ਸਾਡੇ ਐਨਆਰਈ ਮੰਤਰੀ ਹੈ ਮੈਂ ਕਿਹਾ ਜੀ ਦੇਖੋ 11 ਕਰੋੜ ਦੇ ਕੇਸ ਛੱਡੋ ਜਿਹੜਾ ਮੇਰਾ ਡੀਜੀਪੀ ਸਾਹਿਬ ਨੇ ਹਿਸਾਬ ਕੀਤਾ ਸੀਗਾ 3 ਕਰੋੜ 88 ਲਗਤੀ ਹਜ਼ਾਰ ਰੁਪਈਆ ਇਹ ਥਾਣੇਦਾਰ ਨੇ ਐਸਰ ਹਲਕੇ ਜਿਹੜਾ ਮੇਰੇ ਗਲਤ ਹੋਏ ਕਰੋ ਲੁੱਟਿਆ ਉਹ ਦੇ ਦਿਓ ਮੈਂ ਚੱਲੀ ਉਹਨਾਂ ਨੇ ਇਹਨਾਂ ਨੂੰ ਫੇਰ ਕਿਹਾ ਤਾਂ ਇਹਨਾਂ ਨੇ ਫੇਰ ਅੱਤ ਚੁੱਕ ਲਈਏ ਸਰ ਸਮਝ ਨਹੀਂ ਆਉਂਦੀ ਇਹ ਕਿਹੜੀ ਪੁਲਿਸ ਹੈਗੀ ਆ ਜਿਹੜੀ ਅਸਲ ਪੁਲਿਸਾ ਉਹਨੂੰ ਕੋਈ ਇਨਕੁਆਇਰੀ ਨਹੀਂ ਕਰਨ ਦਿੱਤੇ ਹੁਣ ਮੈਂ ਤੁਹਾਡੇ ਨਾਲ ਮਿਲ ਕੇ ਉਸ ਤੋਂ ਬਾਅਦ ਮੈਂ ਚੱਲੀਆਂ ਮੈਂ ਡੀਜੀਪੀ ਸਾਹਿਬ ਲਈ ਲੈਟਰ ਲਿਖੀ ਆ ਵੀ ਤੂੰ ਸਾਹਮਣੇ ਸੱਦਲਾ ਅਗਰ ਮੇਰਾ ਕੋਈ ਫਾਲਟ ਹੈ ਚੋਰੀ ਨਹੀਂ ਕਿਉਂ ਕੁਛ ਵੀ ਲਿਖ ਦੇਣ ਔਰ ਤੁਸੀਂ ਉਹ ਚੱਕ ਲੋ ਐਦਾ ਚੋਰੀ ਨਹੀਂ ਲਿਖਣ ਦੇਣਾ ਫੇਸ ਟੂ ਫੇਸ ਸੱਦਲਾ ਤੇ ਮੇਰਾ ਫੈਸਲਾ ਕਰ ਮੈਂ ਆਪਣੇ ਘਰ ਨੂੰ ਜਾਂ ਮੈਂ ਸਰੀ ਕਿਸਾ ਬਹੁਤ ਜ਼ਿਆਦਾ ਹੁੰਦੇ ਔਰ ਜਿੰਨੇ ਮੈਂ ਟੌਰਚਰ ਕਰਤੇ ਆ ਦੇਖੋ ਸ਼ਰਮ ਦਿਖ ਰਿਆ ਕਿ ਇਹ ਬੰਦਾ ਪਾਠੀ ਚੋਕ ਰਿਆ ਹੈ ਉਹ ਕਹਿੰਦੇ ਜੀ ਨਹੀਂ ਇਹ ਨਹੀਂ ਉਹ ਤਾਂ ਹੋਰ ਸੀ ਹੋਰ ਕੋਣ ਸੀਗਾ ਜੀ ਕੋਈ ਵੀ ਨਹੀਂ ਸੀ ਇਹਨੇ ਮੇਰਾ ਘਰ ਲੁੱਟਿਆ ਇਹਨੇ ਮੇਰੇ ਸ਼ਰਮ ਆਮ ਸਰ ਰਸਤੇ ਚ ਰੋਕ ਕੇ ਮੇਰੇ ਗਨੇ ਕੈਚ ਮੋਬਾਈਲ ਸਭ ਕੁਝ ਕੋਇਆ ਇਹਦੇ ਤੇ ਪਰਚਾ ਵੀ ਹੋਇਆ ਇਹਨੂੰ ਜੇਲ ਕੱਦ ਨਹੀਂ ਪੀਚਿਆ ਇਹਨੂੰ ਡੀਐਸਪੀ ਬਣਾਤਾ ਤਰਕੀ ਹੈ ਇੱਕ ਸਾਲ ਤੋਂ ਇੱਥੇ ਰਹਿ ਰਹੇ ਹਾਂ ਨਹੀ ਸਰ ਮੈਂ ਜਾਨੀ ਆ ਫੇ ਆ ਜਾਨੀ ਆ ਬਟ ਜਦੋਂ ਵੀ ਮੇਰਾ ਕੋਈ ਲੀਗਲ ਹੁੰਦਾ ਮੈਂ ਪਰਮਿਸ਼ਨ ਲੈ ਕੇ ਜਾਨੀ ਆ ਮੈਂ ਇਦਾਂ ਬਲਾਈਂਡਲੀ ਕਦੀ ਨਹੀਂ ਗਈ ਕਿਉਂਕਿ ਮੇਰਾ ਸਾਰਾ ਪਰਿਵਾਰ ਜਿਹੜਾ ਅਸੀਂ ਤਾਂ ਹੱਸਦੇ ਖੇੜਦੇ ਸੀ ਸਰ ਸੰਤਾ ਇਹ ਇਹ ਸਭ ਕੁਝ ਦਾ ਪਤਾ ਹੀ ਨਹੀਂ ਸੀ ਬੇਟੇ ਦਾ ਵਿਆਹ ਕਰਨਾ ਸੀ ਖੁਸ਼ੀਆਂ ਦੇ ਵਿੱਚ ਦੌੜੇ ਫਿਰਦੇ ਸੀ ਇਹਨਾਂ ਲੋਕਾਂ ਨੇ ਪ੍ਰਾਪਰਟੀ ਕਿੰਨੀ ਹੰਦੀ ਵਾਲੀ ਹੁੰਦੀ ਹੁਣ ਤੱਕ ਸੰਜੀਵ ਪਲਾਟ ਸੀ ਉਹ ਤਾਂ ਜ਼ਿਆਦਾ ਰੋਲਾ ਪਿਆ ਮੈਂ ਫਟਾਫਟ ਵੇਚ ਦਿੱਤੇ ਦੋ ਕੋਠੀਆਂ ਇਹਨਾਂ ਨੇ ਖੋਣ ਦੀ ਕੋਸ਼ਿਸ਼ ਕੀਤੀ ਇੱਕ ਕੋਠੀ ਆ ਜਿਹੜਾ ਬੰਦਾ ਇਹਨੇ ਵੇਚ ਦਿੱਤੀ ਉਹਦਾ ਕੋਰਟ ਕੇਸ ਚੱਲਦਾ ਅਸੀਂ ਸਰ ਇਹਦੇ ਕੋਰਟ ਕੇਸ ਕੋਰਟ ਆ ਕੇ ਵਾਪਸ ਨਾ ਜੀ ਮੈਂ ਕੋਰਟ ਤੋਂ ਜਿੱਤੀ ਆ ਹਾਂਜੀ ਬਟ ਸਰ ਕੋਈ ਆਪਣਾ ਮੇਰੇ ਗੱਲ ਸੁਣੋ ਆਪਣਾ ਘਰ ਵੀ ਕੋਈ ਕੋਰਟ ਤੋਂ ਜਿੱਤਦਾ ਹੁੰਦਾ ਕੋਈ ਆਪਣਾ ਕਬਜ਼ੇ ਚਾਣਾ ਨਹੀਂ ਕੋਈ ਆਪਣਾ ਘਰ ਉੱਥੇ ਕੌਣ ਬੈਠਾ ਜਿਹਦੇ ਨਾਲ ਕੇਸ ਚੱਲਦਾ ਕੇਸ ਇਹਦੇ ਹੀ ਆ ਬੰਦੇ ਉਹ ਜਿਹੜੇ ਇਹਨੇ ਬਿਠਾਲੇ ਹੋਏ ਆ ਸਰ ਮੈਂ ਕਦੀ ਨਹੀਂ ਜਿਸ ਕੋਲ ਟੱਚ ਵੀ ਨਹੀਂ ਆ ਰਿਹਾ ਨੇ ਮੇਰੇ ਤਾਂ ਚੀ ਚ ਨਹੀਂ ਇਹ ਮਾਫੀਆ ਦਾ ਬੰਦਾ ਆ ਇਹ ਮਾਫੀਆ ਨਾਲ ਰਲਿਆ ਹੋਇਆ ਨਾ ਮੈਂ ਕਦੀ ਇਹਨੂੰ ਬੁਲਾਇਆ ਸੀ ਨਾ ਮੇਰੇ ਤੇ ਕੋਈ ਕੇਸ ਸੀ ਨਾ ਮੇਰੀ ਕੋਈ ਰੌਲਾ ਸੀ ਜੋ ਇਹਨਾਂ ਨੇ ਇੱਕ ਕ੍ਰਿਮੀਨਲ ਕਾਂਸਪੀਰੇਸੀ ਮੇਰੇ ਪਹਿਲਾਂ ਹੀ ਕੀਤੀ ਹੁੰਦੀ ਜਿਸ 77 ਬੰਦੇ ਰੋਂਦੇ ਫਿਰਦੇ ਸੀ ਮੈਂ ਕੱਲੀ ਨਹੀਂ ਸੀ ਜਦੋਂ ਹਰਦੀਪ ਸਿੰਘ ਢਿੱਲੋਂ ਸਾਡੇ ਆਈਜੀ ਸਾਹਿਬ ਆਏ ਅਸੀਂ 37 ਬੰਦੇ ਉਹਦੇ ਅੱਗੇ ਪੇਸ਼ ਹੋ ਕੇ ਰੋਏ ਉਹਨਾਂ ਨੇ ਸੈੱਟ ਬਣਾਈ ਲੇਕਿਨ ਇਹਨਾਂ ਨੇ ਇੱਕ ਫਰਜੀ ਸੈੱਟ ਬਣਾ ਕੇ ਉਹਨਾਂ ਦੀ ਸੈੱਟ ਕੈਨਸਲ ਕਰ ਦਿੱਤੀ ਅਸੀਂ ਕਿੱਥੇ ਤੱਕ ਲੜੀ ਜਾਈਏ ਹੁਣ ਮਾਰਡਰ ਤੇ ਆ ਗਿਆ ਵਾਏ ਕੀ ਕਹੇ ਸਰਬਜੀਤ ਸਿੰਘ ਨੂੰ ਮਾਰ ਦਿੱਤਾ ਉਹਦਾ ਐਕਸੀਡੈਂਟ ਬਣਾਤਾ ਇਹਨਾਂ ਦੇ ਕੋਲ ਸੱਤੀ ਕੇ ਆ ਕਿਹਨਾਂ ਸੇ ਸਰਬਜੀਤ ਦੱਸੋ ਨਾ ਸਰ 13 ਬੰਦਿਆਂ ਵੱਲੋਂ ਇਸ ਗਿਰੋਹ ਦੇ ਉੱਤੇ ਪਰਚੇ ਦਰਜ ਹੋਏ ਸੀ ਉਦੀ ਘਟ ਤੋਂ ਘਟ 10 ਕਰੋੜ ਦੀ ਕੋਠੀ ਸੀ ਸਰਾਬਨਗਰ ਦੇ ਵਿੱਚ ਇੱਕ ਕਮਲਜੀਤ ਸਿੰਘ ਸਿੰਧੂ ਹੈ ਉਹ ਵੀ ਐਰਐਸ ਨਗਰ ਉਹਦੀ ਕੋਠੀ ਕਰੋੜਾਂ ਦੀ ਹੈ ਬਿੱਲਾ ਜੁਵੈਲਰਸ ਵਾਲੇ ਉਹਨਾਂ ਦੀ ਕੋਠੀ ਕਰੋੜਾਂ ਇੱਕ ਕੋਠੀ ਦਾ ਟੋੜੇ ਵਾਲਾ ਸਿਕਾ ਮੈਨੂੰ ਇਹ ਤਾਂ ਮਾਰਨ ਨੂੰ ਦੋੜਦੇ ਆ ਕਿ ਇਹ ਅੱਗੇ ਤੋਂ ਅੱਗੇ ਲੋਫੁਲੀ ਲੜ ਰਹੀ ਆ ਹੁਣ ਇਹਦੇ ਸਾਹਮਣੇ શું ਹੋਇਆ ਇਹਨਾਂ ਨੂੰ ਕਿਉਂ ਤਕਲੀਫ ਹੋਈ ਮੈਨੂੰ ਕਿਉਂ ਮਾਰ ਰਾਂ ਜੀ ਮੈਂ ਹਾਈ ਕੋਰਟ ਜਾਊਂਗੀ ਮੈਂ ਬਕੀਨ ਦੇ ਨਾਲ ਜਾਊਂਗੀ ਮੈਂ ਤਾਂ ਕਦੀ ਕੋਈ ਗਲਤ ਕੀਤਾ ਹੀ ਨਹੀਂ ਜਾਂ ਸਾਬਤ ਕਰਨ ਇਹ ਮੈਂ ਕੁਝ ਗਲਤ ਕੀਤਾ 10 10 ਸਾਲ ਕੇਸ ਲੜੇ ਸਰ ਆਪਣਾ ਹੀ ਘਰ ਮੈਂ ਕੋਰਟ ਤੋਂ ਜਿੱਤਿਆ ਵਾਏ ਮੇਰੇ ਘਰ ਦੀ ਮੇਰੇ ਮੇਰੇ ਬੱਚੇ ਰੋ ਰੋ ਕੇ ਸਦਾ ਹੀ ਹੋ ਗਏ ਮम्मा ਚੱਡੋ ਬਰੇ ਵਾਪਸ ਆ ਜਾਓ ਲੇਕਿਨ ਘਰ ਵੀ ਨਹੀਂ ਛੱਡੇ ਜਾਂਦੇ 15 ਅਗਸਤ ਤੇ ਕੋਈ ਤੁਸੀਂ ਐਕਸ਼ਨ ਪ੍ਰੋਗਰਾਮ ਕਰਨਾ ਮੈਂ ਜੇ ਮੈਨੂੰ ਹੁਣ ਡੀਜੀਪੀ ਸਾਹਿਬ ਨੇ ਨਾ ਇੰਟਰਟੇਨ ਕੀਤਾ ਸੀਐਮ ਸਾਹਿਬ ਨੇ ਤਾਂ ਧਿਆਨ ਚ ਆ ਗਏ ਉਹਨਾਂ ਨੇ ਮੇਲ ਆ ਗਈ ਹੈ ਅਗਰ ਡੀਜੀਪੀ ਸਾਹਿਬ ਨੇ ਨਾ ਇੰਟਰ ਕੀਤਾ ਮੈਂ ਵਾਪਸ ਨਹੀਂ ਜਾਉਂਗੀ ਤੇ ਮੈਂ ਨਾ ਮੰਗ ਕਿਹਾ ਜੇ ਪਰ 2.0 ਗੱਲ ਕਰ ਰਹੇ ਹਾਂ ਸਰ ਮੈਂ ਮੇਰੀ ਪ੍ਰੋਟੈਕਸ਼ਨ ਮੈਂ ਆਪਣੇ ਘਰ ਰਹਿਣੀ ਆ ਮੇਰੇ ਘਰੋਂ ਪੁਲਿਸ ਕਿੱਧਰ ਆ ਬੜੀ ਵਾਈ ਬਿਨਾਂ ਕੇਸ ਤੋਂ ਬਿਨਾਂ ਕੇਸ ਤੋਂ ਬਿਨਾਂ ਕਿਸੇ ਦਾ ਉਹ ਦਿਨ ਪਰਚਾ ਦਰਜ ਕੀਤਾ ਇਹ ਵੀ ਤੁਸੀਂ ਕਿਹਾ ਇਹਦਾ ਪਤਾ ਨਹੀਂ ਮੈਨੂੰ ਮੈਂ ਤਾਂ ਬੜੇ ਆਰਾਮ ਨਾਲ ਬੈਠੀ ਐ ਅਖਬਾਰ ਪੜ੍ਹ ਰਹੀ ਸੀ ਮੈਂ ਤਾਂ ਮੈਨੂੰ ਤਾਂ ਕਿਸੇ ਦਾ ਫੋਨ ਆਇਆ ਦੇਖੋ ਸਰ ਇਹਨਾਂ ਨੂੰ ਚੈਨ ਨਹੀਂ ਆ ਰਿਹਾ ਕਿ ਲਿਖਿਆ ਵੀ ਜਾਂਚ ਤੋਂ ਬਾਅਦ ਪਰਚਾ ਦਰਜ ਕੀਤਾ ਜਾਂਚ ਸਰ ਜਾਂਚ ਹੁੰਦੀ ਤਾਂ ਮੈਂ ਦੇਖੋ ਗੱਲ ਸੁਣੋ ਹਰ ਬੰਦੇ ਨਾਲ ਹੀ ਗੱਲ ਸੁਣੋ ਮੁੱਖ ਸਰ ਸਾਹਿਬ ਦੀਆਂ ਜਾਂਚਾਂ ਨਹੀਂ ਹੋਈਆਂ ਕੀ ਨਿਕਲਿਆ ਫਰਜੀ ਉਹ ਚੈੱਕ ਫਰਜੀ ਸਾਰਾ ਕੁਝ ਉਹ ਜਲੰਧਰ ਵਾਲੀਆਂ ਜਿਹੜੀਆਂ ਜਨਨੀਆਂ ਸੀ ਇੱਕ ਗਰੋਸ ਸੀ ਜੀ ਉਹਨੂੰ ਇਹਨਾਂ ਨੇ ਮੇਰੇ ਪਿੱਛੇ ਜਲੰਧਰ ਕਪੂਰਥਲਾ ਹੁਸ਼ਿਆਰਪੁਰ ਰੋਪੜ ਚੰਡੀਗੜ੍ਹ ਮੈਨੂੰ ਖੂਬ ਭੁਜਾਇਆ ਐਂਡ ਦੇ ਉੱਤੇ ਕੀ ਨਿਕਲਿਆ ਉਹ ਜਨਨੀਆਂ ਫੜੀਆਂ ਗਈਆਂ ਉਹਨਾਂ ਤੇ 8 ਨੰਬਰ ਐਫ ਆਈ ਆਰ ਲੁਦਿਆਣੇ ਦਰਜ ਹੋ ਗਈ ਮੇਰੇ ਤੇ ਪਰਚੇ ਕਿੰਨੇ ਦਰਜ ਹੋਏ ਇਹ ਦੱਸ ਮੇਰੇ ਤੇ ਵੈਸੇ ਫਰਜੇ ਤਾਂ 8-9 ਸੀ ਬਾਜਾ ਜਿੱਦਾਂ ਉਹਨਾਂ ਮੁਖਸਰ ਸਾਹਿਬ ਉਹ ਤਾਂ ਮੈਨੂੰ ਟੋਟਲੀ ਬੇਗੁਨਾਹ ਕੀਤਾ ਉਹਨਾਂ ਨੇ ਜਗਾਧਰੀ ਗਏ ਉੱਥੇ ਉਹ ਡਰ ਗਏ ਉਹਨਾਂ ਨੇ ਹਾਈ ਕੋਰਟ ਤੋਂ ਹੀ ਕਵੈਸ਼ ਕਰਾਤਾ ਸਭ ਕੁਝ ਇਪਰਚਿਤ ਸਰ ਇਹ ਪਰਚੇ ਥੋੜੇ ਹੀ ਆਏ ਤੇ ਸਾਜ਼ਿਸ਼ਾਂ ਹੁੰਦੀ ਐ ਜੀ ਇਹਨੂੰ ਪਸਾਓ 15 ਲੱਖ ਦਾ ਸੌਦਾ ਕੀਤਾ ਜੀ ਮੇਰਾ ਮੁਖਸਰ ਸਾਹਿਬ ਕੀ 15 ਲੱਖ ਵੀ ਲਵਾਂਗੇ ਇਹਨੂੰ ਉਧਰ ਮਾਰ ਵੀ ਦਵਾਂਗੇ ਮੇਰੇ ਕੋਲ ਸਾਰਾ ਰਿਕਾਰਡ ਹੈ ਅੱਜ ਪੰਜਾਬ 'ਚ ਇਹ ਹਾਲਾਤ ਹੋਏ ਪਏ ਆ ਸਰਕਾਰ ਦੇ ਅੱਜ ਜਿਹੜੇ ਗੁੰਡਾ ਅੰਸਰ ਹੈ ਹੋਰਾਂ ਤੋਂ ਡਰ ਨਹੀਂ ਹੈ ਜਿੰਨਾ ਪੰਜਾਬ ਪੁਲਿਸ ਤੋਂ ਡਰ ਹੈ ਵੀ ਕੋਈ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰ ਰਹੇ ਕੋਈ ਝੂਠਾ ਕੇਸ ਨਾਲ ਪਾਦਾ ਕੋਈ ਕਿਸੇ ਤਰ੍ਹਾਂ ਪਾਦਾ ਹੈ ਘਰ ਤੋਂ ਚੱਕੇ ਬੰਦੇ ਸਾਡੇ ਕੋਲ ਆਧਾਰਨਾ ਪਈਆਂ ਘਰ ਤੋਂ ਚੱਕ ਕੇ ਲਿਆਂਦੇ ਘਰ ਤੋਂ ਬੁਲਾ ਕੇ ਲਿਆਂਦੇ ਰਾਤ ਨੂੰ ਕਿਸੇ ਪਾਸੇ ਵੀ ਫਲਾਣੀ ਜਗ੍ਹਾ 'ਚਿੱਟਾ ਵੇਚਦੇ ਫੜੇ ਜਾਂ ਫਲਾਣਾ ਕਰਦੇ ਫਿਰੇ ਆ ਜਿਹੜੇ ਅਸਲ ਸਮਗਲਰ ਨੇ ਨਸ਼ੇ ਦੇ ਸਬੰਧ ਚੀਜ਼ ਹੈ ਉਹ ਦੇਖੋ ਕਬਜ਼ਾ ਕਰਨੋ ਸਾਰੇ ਮੰਤਰੀ ਦੰਦ ਲਿੰਕਾਂਗੇ ਇੱਕ ਚੈੱਕ ਦੁਆਰਾ ਰਿਸ਼ਵਤ ਲੰਦੀ ਹੈ ਪੁਲਿਸ ਜਦੋਂ ਚੈੱਕ ਦੁਆਰਾ ਰਿਸ਼ਵਤ ਲੰਦੀ ਹੈ ਸਾਡੇ ਕੋਲ ਉਹ ਚੈੱਕ ਪੇ ਰਿਕਾਰਡ ਪਿਆਗਾ ਉਹਨਾਂ ਸਾਰਿਆਂ ਦੀ ਤਰਕੀਆਂ ਹੋਈਆਂ ਨਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਇੱਕ ਚੈੱਕ ਦੁਆਰਾ ਰਿਸ਼ਵਤ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੋਕਾਂ ਨੂੰ ਮਿੱਧਾ ਸੀ ਉਹਨਾਂ ਭਗਵੰਤ ਮਾਨ ਕੀ ਕਰੇ ਤਾਂ ਕਿ ਲੋਕਾਂ ਦੇ ਉਮੀਦਾਂ ਤੇ ਖਰੇ ਉੱਤਰ ਸਕਣ ਪਹਿਲਾਂ ਜਿਹੜੀ ਸਟੇਜਾਂ ਤੇ ਗੱਲਾਂ ਕੁਝ ਹੋਰ ਦੀਆਂ ਭਗਵੰਤ ਮਾਨ ਦੀਆਂ ਜਦੋਂ ਕਮੇਡੀ ਕਰਦੇ ਸੀ ਜਦੋਂ ਮੁੱਖ ਮੰਤਰੀ ਦੀ ਸੀਟ ਤੇ ਬੈਠ ਜਾਂਦਾ ਉਹ ਪਹਿਲੇ ਵਾਲੇ ਮੁੱਖ ਮੰਤਰੀਆਂ ਨਾਲ ਇਹ ਰਵਈਆ ਹੋ ਗਿਆ ਜਿਵੇਂ ਪਹਿਲਾਂ ਵਾਲੇ ਮੁੱਖ ਇਹ ਜਦੋਂ ਕਮੇਟੀ ਕਰਦੇ ਸੀ ਜਦੋਂ ਉਸ ਉਦੋਂ ਗੱਲਾਂ ਭਲੀਆਂ ਕਰਦੇ ਸੀ ਕਾਫੀ ਵਾਰੀ ਬੀਬੀ ਜਗਿੰਦਰ ਕੌਰ ਸੰਧੂ ਜੀ ਐਨ ਆਰ ਆਈ ਜਿਹੜੇ ਪਿਛਲੇ 21 ਸਾਲਾਂ ਤੋਂ ਲੁਧਿਆਣੇ ਤੋਂ ਪੁਲਿਸ ਪ੍ਰਸ਼ਾਸਨ ਦੇ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਨੇ ਆਪਣੇ ਹੋਈ ਲੁੱਟਦੇ ਆਪਣੇ ਨਾਲ ਹੋਈ ਲੁੱਟਦੇ ਸਾਰੇ ਹੀ ਜਿਹੜਾ ਮਸਲੇ ਸਾਰੇ ਲਿਖਿਆ ਵੀ ਮੇਰੇ ਨਾਲ ਬੀਬੀ ਜਗਿੰਦਰ ਕੌਰ ਸੰਧੂ ਨਾਲ ਕਿਵੇਂ ਲੁੱਟ ਹੋਈ ਕਿਹਨੇ ਕਿਹਨੇ ਲੁੱਟ ਕੀਤੀ ਕਿਵੇਂ ਕੋਠੀਆਂ ਤੇ ਕਬਜ਼ਾ ਹੁੰਦਾ ਕਿਵੇਂ ਪਲਾਟਾਂ ਦੇ ਕਬਜ਼ਾ ਹੁੰਦਾ ਕਿਵੇਂ ਦੁੱਖ ਜਿਹੜਾ 21 ਸਾਲ ਤੋਂ ਹੰਡਾਣਾ ਪੈਂਦਾ ਇਕ ਐਨਆਰਆਈ ਹੋਣ ਦੇ ਨਾਤੇ 75 ਸਾਲ ਦੀ ਉਮਰ ਹੋਣ ਦੇ ਨਾਤੇ ਅੱਜ ਵੀ ਜਿਹੜੀਆਂ ਦਫ਼ਤਰਾਂ ਨੇ ਉਸੇ ਤਰ੍ਹਾਂ ਡੀਜੀਪੀ ਦੇ ਏਡੀਜੀਪੀ ਦੇ ਮੁੱਖ ਮੰਤਰੀ ਦੇ ਘਰ ਦੇ ਜਿਹੜੇ ਗੇੜੇ ਕੱਟ-ਕੱਟ ਥੱਕ ਗਈ ਸਰਕਾਰਾਂ ਚੇਂਜ ਹੋਈਆਂ ਪੁਲਿਸ ਪ੍ਰਸ਼ਾਸਨ ਚੇਂਜ ਹੋਇਆ ਡੀਜੀਪੀ ਏਡੀਜੀਪੀ ਚੇਂਜ ਹੋਏ ਪਰ ਲੇਕੇ ਨਿਆਂ ਸਾਫ ਅੱਜ ਤੱਕ 21 ਸਾਲ ਚ ਨਹੀਂ ਮਿਲਿਆ ਜਿਸ ਦਾ ਸਾਰਾ ਜੀਪੀ ਬੀਬੀ ਦਾ ਸਾਰਾ ਚਿੱਠਾ ਤੁਹਾਡੇ ਸਾਹਮਣੇ ਲਿਖਤੀ ਕੀਤਾ ਹੈ ਮੇਰੇ ਨਾਲ ਕਿਹੜਾ-ਕਿਹੜਾ ਜਿਵੇਂ ਰਕੇਸ਼ ਕੁਮਾਰ ਗੱਲ ਕਰ ਲਈਏ ਐਸਐਚਓ ਜਿੱਥੋਂ ਅਸਲ ਲੜਾਈ ਸ਼ੁਰੂ ਹੁੰਦੀ ਹੈ ਕਿਉਂ ਕਿਵੇਂ ਬੀਬੀ ਦੇ ਘਰੇ ਡਾਕਾ ਮਾਰਦਾ ਹੈ ਗਹਿਣੇ ਲੁੱਟਦਾ ਹੈ ਗੱਡੀਆਂ ਲੁੱਟਦਾ ਹੈ ਕੋਠੀਆਂ ਦਾ ਜਿਹੜਾ ਸਮਾਨ ਹੈ ਬਾਕੀ ਸਾਰਾ ਕੁਝ ਲੁੱਟੋ ਛੁਰੂ ਕੋ ਦੁਰ ਤਕੇ ਕਿਵੇਂ ਜਾਂਦਾ ਹੈ ਤੇ ਉਲਟਾ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਕੰਪਲੇਟਾਂ ਚੱਲ ਰਹੀਆਂ ਹਨ ਦਰਖਾਸਤਾਂ ਚੱਲ ਰਹੀਆਂ ਨੇ ਉਹਨਾਂ ਦੀ ਤਰੱਕੀਆਂ ਹੋ ਰਹੀਆਂ ਨੇ ਉਸੇ ਐਸਐਚਓ ਨੂੰ ਉਸੇ ਡੀਐਸਪੀ ਨੂੰ ਉਸੇ ਐਸਐਪੀ ਨੂੰ ਕਿਵੇਂ ਤਰੱਕੀਆਂ ਮਿਲਦੀਆਂ ਪੰਜਾਬ ਵਿੱਚ ਜਿਹੜਾ ਬੰਦਾ ਦੋਸ਼ੀ ਹੈ ਸ਼ਾਇਦ ਉਹਨਾਂ ਦੀ ਤਰੱਕੀਆਂ ਵੱਧ ਹੁੰਦੀਆਂ ਨੇ ਜਿਸ ਦੀ ਉਦਾਹਰਨ ਬੀਬੀ ਖੁਦ ਆਪ ਵੀ ਤੁਹਾਨੂੰ ਕਲਕਲਾ ਕੇ ਇਸ ਬਾਰੇ ਬਰੀਫ ਕਰਕੇ ਦੱਸੂਗੀ ਪਰ ਜਿੰਨਾ ਕੇਸ ਮੈਨੂੰ ਪਤਾ ਤੁਹਾਡੇ ਰਾਹੀਂ ਅਸੀਂ ਇੱਥੇ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਵੀ ਕਈ ਵਾਰੀ ਕਰ ਚੁੱਕੇ ਹਾਂ ਤੁਹਾਡੇ ਧਿਆਨ 'ਚ ਵੀ ਸਾਰੇ ਕੇਸ ਐ ਬੀਬੀ ਦੇ ਵੀ ਕਿਸ ਤਰ੍ਹਾਂ ਜਿਹੜਾ ਹੈਗਾ ਬੀਬੀ ਦਾ ਐਨ ਆਰ ਆਈ ਫਰਾਂਸ ਤੋਂ ਜਿਹੜੀ ਸੈਟਲ ਹੈ ਫਰਾਂਸ 'ਚ ਐਨ ਆਰ ਆਈ ਹੈ ਤੇ ਉਹਨਾਂ ਨੇ ਇੱਥੇ ਆ ਕੇ ਜਿਹੜਾ ਦੁੱਖ ਢਾ ਰਿਹਾ ਸਾਡੀ ਮਾਨਯੋਗ ਸਰਕਾਰ ਕਹਿੰਦੀ ਸੀ ਮੁੱਖ ਮੰਤਰੀ ਸਾਹਿਬ ਪੰਜਾਬ ਕਹਿੰਦੇ ਸੀ ਵੀ 12 ਅੰਗਰੇਜ਼ ਆ ਕੇ ਨੌਕਰੀਆਂ ਲੈਣਗੇ ਪਰ ਇਹਨਾਂ ਦੇ ਤਾਂ ਆਪਣੇ ਵਿਅਕਤੀ ਜਿਹੜੇ ਹੈ ਇਹ ਤਾਂ ਗਏ ਸੀ ਬਾਹਰ ਕਮਾਈ ਕਰਨ ਵੀ ਕਮਾਈ ਕਰਕੇ ਇੱਥੇ ਪ੍ਰਾਪਰਟੀਆਂ ਜਾਇਦਾਦ ਬਣਾਵਾਂਗੇ ਪਰ ਜਿਹੜੀਆਂ ਇਹਨਾਂ ਦੀ ਆਪਣੀ ਪ੍ਰਾਪਰਟੀ ਜਾਇਦਾਦ ਹੈ ਉਹ ਵੀ ਲੁੱਟੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਅਨੁਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਚਾਰ ਮੁੱਖ ਮੰਤਰੀ ਤਿੰਨ ਬਦਲ ਲੇ ਕਾਲੀ ਸਰਕਾਰ ਵਾਲੀ ਕਾਂਗਰਸ ਵਾਲੀ ਆਮ ਆਦਮੀ ਪਾਰਟੀ ਵਾਲੀ ਪਰ ਨਿਆਂਨ ਸਾਹਿਬ ਕਿਸੇ ਤੋਂ ਨਹੀਂ ਮਿਲਿਆ ਸਾਰੇ ਜਿਹੜੇ ਹੈ ਇੱਕੇ ਛਿੱਕੇ ਦੇ ਦੋ ਪਹਿਲੂ ਕਹਿ ਲੋ ਇਹ ਸਾਰੇ ਇੱਕਸਾਰ ਦੇ ਕਹਿ ਲੋ ਕਿਸੇ ਵੀ ਬੰਦੇ ਨੇ ਅਜੇ ਤੱਕ ਬੀਬੀ ਜਗਿੰਦਰ ਕੌਰ ਨੂੰ ਕੋਈ ਇਨਾਮ ਸਾਫ ਨਹੀਂ ਦਿੱਤਾ ਤਾਂ ਕਿ ਬੀਬੀ ਨੇ ਹੁਣ ਤੰਗ ਹੋ ਕੇ 15 ਅਗਸਤ ਦਾ ਜਿਹੜਾ ਹੈ ਉਹ ਰੱਖਿਆ ਸੀ ਮੈਂ ਮੁੱਖ ਮੰਤਰੀ ਦੇ ਘਰੇ ਆ ਡੀਜੀਪੀ ਦੇ ਦਰਵਾਜ਼ੇ ਤੇ ਬੈਠਾਂਗੀ ਤਾਂ ਇਸ ਕਰਕੇ ਸਾਰਾ ਜਿਹੜਾ ਹਿਲਚਲੋਈ ਹੈ ਬੀਬੀ ਦੇ ਪਰਚੇ ਦੋਸ਼ੀਆਂ ਦੇ ਖਿਲਾਫ ਪਰਚੇ ਤਾਂ ਨਹੀਂ ਹੁੰਦੇ ਜਿਹੜੇ ਬੰਦਿਆਂ ਨੇ ਲੁੱਟਿਆ ਪਰ ਬੀਬੀ ਦੇ ਪਰਚੇ ਕਹੀਂ ਹੋਲੇ ਬੀਬੀ ਨੇ ਹੰਡਾਏ ਪਰਚੇ ਤੇ ਜ਼ਬਾਨ ਤਾਂ ਕਰਾਣੀਆਂ ਪਈਆਂ ਬਹੁਤ ਖੱਡਲਖਵਾਰ ਹੋਣਾ ਪਿਆ ਜਿਸ ਕਰਕੇ ਮੈਨੂੰ ਵੀ 10-12 ਸਾਲ ਹੋ ਗਏ ਮੈਂ ਬੀਬੀ ਜੀ ਦੇ ਹੈਲਪ ਕਰ ਰਹੇ ਮਦਦ ਕਰ ਰਹੇ ਤੇ ਕਾਫੀ ਜਿਹੜਾ ਹੈਗਾ ਅੱਗੇ ਨਾਲੋਂ ਅਸੀਂ ਜਿਹੜਾ ਦੌੜ ਭੱਜ ਕਰਕੇ ਜਿਹੜਾ ਕੰਮਕਾਰ ਇਹਨਾਂ ਦਾ ਕਰਾਇਆ ਲੋਟ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਬੀਬੀ ਜਗਿੰਦਰ ਕੌਰ ਸੰਧੋ ਨੂੰ ਜਿਵੇਂ ਇਹ ਲੜਾਈ ਲੜ ਰਹੇ ਨੇ ਇੰਨੇ ਉਮਰ 'ਚ 올ਡ ਹੋ ਕੇ ਲੜਾਈ ਲੜ ਰਹੇ ਨੇ ਹਰ ਇੱਕ ਵਿਅਕਤੀ ਦੀ ਹਰ ਇੱਕ ਲੇਡੀਜ਼ ਦੀ ਇੰਨੀ ਅਹਿਮੀਅਤ ਨਹੀਂ ਹੁੰਦੀ ਵੀ ਉਹ ਕਿਸ ਲੜ ཐੱਕਦੀ ਹੈ ਪਰ ਧੰਨ ਜੀ ਕਰਾ ਇਹਨਾਂ ਦਾ ਇਹ ਹਰ ਰੋਜ਼ ਇੱਕ ਪਾਸੇ ਦਾ ਪ੍ਰਾਪਰਟੀ ਗਈ ਜਾਇਦਾਦ ਗਈ ਗਣੇਗੇ ਪਰ ਸ਼ਾਂਦੀ ਖੜੀ ਹੋ ਗਈ ਦੂਜੇ ਪਾਸੇ ਹਰ ਰੋਜ਼ ਤਰੀਕਾ ਭੁਗਤਦੇ ਨੇ ਦੱਸੋ ਕਿਹੜਾ ਨਿਆਂ ਕਿਹੜਾ ਇਨਸਾਫ ਕਿੱਥੇ ਆਜ਼ਾਦੀ ਜਿਹੜੀ ਹੁਣ ਆਪਾਂ ਆਜ਼ਾਦੀ ਮਨਾਣ ਜਾ ਰਹੇ ਇਹ ਲੋਕ ਅੱਜ ਵੀ ਜਿਹੜੇ ਐ ਅਸੀਂ ਵਿੱਚੇ ਆ ਗਏ ਸਾਰੇ ਪੀੜਤ ਲੋਕ ਜਿਹੜੇ ਪੁਲਿਸ ਤੋਂ ਪੀੜਤ ਲੋਕ ਇੱਕ ਬੀਬੀ ਜਗਿੰਦਰ ਕੌਰ ਤੋਂ ਨਹੀਂ ਸਾਡੇ ਕੋਲ ਤਕਰੀਬਨ 2-400 ਕੇਸ ਹੋਊਗਾ ਜਿਸ ਤੇ ਅਸੀਂ ਕੱਲ ਕੱਲੇ ਕੇਸ ਦੀ ਆਧਾਰਨ ਦੇ ਸਕਦੇ ਹਾਂ ਕੱਲ ਕੱਲੇ ਡਿਸਟ੍ਰਿਕਟ ਦੀ ਆਧਾਰਨ ਦੇ ਸਕਦੇ ਚ ਜਿਲ੍ਹਾ ਮੁਕਸਰ ਸਾਹਿਬ ਹੋਵੇ ਜਿਲ੍ਹਾ ਪਟਿਆਲਾ ਹੋਵੇ ਜਿਲ੍ਹਾ ਫਤਿਹਗੜ ਸਾਹਿਬ ਹੋਵੇ ਜਿਲ੍ਹਾ ਲੁਧਿਆਣਾ ਹੋਵੇ ਕਿਸੇ ਜਿਹੇ ਡਿਸਟ੍ਰਿਕਟ ਦੀ ਜੇ ਗੱਲ ਕਰਨੀ ਹੈ ਸਾਡੇ ਕੋਲੇ 10 10 20 20 ਹਜ਼ਾਰ ਨਾਲ ਕੈਲਕੂਲੇਟ ਡਿਸਟ੍ਰਿਕਟ ਦੇ ਪਈਆਂ ਇਹ ਕੱਲੇ ਲੁਧਿਆਣੇ ਚ ਬੀਬੀ ਜਗਿੰਦਰ ਕੌਰ ਤੋਂ ਨਾਲ ਨਹੀਂ ਹੋਇਆ ਇੱਥੇ ਇੱਕ ਹੋਰ ਅੰਧਾਰ ਮਚਿਆ ਪਿਆ ਕੋਈ ਅਨੁਸ਼ਾਸਨ ਪ੍ਰਸ਼ਾਸਨ ਜਿਹੜੀ ਹੈਲਪ ਲਾਈਨ ਬਣਾਦੀ ਇੱਕ ਐਨ ਆਰ ਆਈ ਕਮਿਸ਼ਨ ਬਿਠਾ ਲਦੇ ਉਹ ਸਾਰਾ ਫੇਕ ਹੈ ਬੀਬੀ ਦੇ ਕਿਸ ਨੂੰ ਦੇਖ ਕੇ ਸਾਰਾ ਫੇਕ ਹੈ ਜਿੱਥੇ ਕੋਈ ਨਹੀਂ ਮੇਰਾ ਬਲਵਿੰਦਰ ਸਿੰਘ ਕੁੰਮੜਾ ਪ੍ਰਦਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਤੇ ਦਾ ਹੁਣ ਜਿਹੜੀ ਐ ਐਸਸੀਬੀਸੀ ਮਹਾਪੰਚਾਇਤ ਵੱਲੋਂ ਲੜਾਈ ਅਸੀਂ ਪਿਛਲੇ 8 ਮਹੀਨੇ ਤੋਂ ਵੀ ਲੜ ਰਹੇ ਹਾਂ ਅਸੀਂ ਧਰਨਾ ਬਿਲਾਈ ਬੈਠੇ ਨੇ ਸਾਰੀਆਂ ਜਥੇਬੰਦੀਆਂ ਸਾਡਾ ਸਹਿਯੋਗ ਦੇ ਰਹੀਆਂ ਨੇ ਅਸੀਂ ਵੀ ਬੀਬੀ ਦੇ ਨਾਲ ਜਿਹੜੀਆਂ ਸਾਰੀਆਂ ਜਥੇਬੰਦੀਆਂ ਖੜੀਆਂ ਨੇ ਜਦੋਂ ਤੱਕ ਬੀਬੀ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜਗਿੰਦਰ ਕੌਰ ਸੰਧੂ ਦਾ ਪੂਰਾ ਸਹਿਯੋਗ ਦੇ ਕੇ ਅਸੀਂ ਪੂਰਾ ਸਾਥ ਦੇ